SGOT, SGPT ਕਈਆਂ ਦੀ ਹਜ਼ਾਰ ਹਜ਼ਾਰ ਤੇ ਚਲੀ ਜਾਂਦੀ ਆ ਬੱਚਿਆਂ ਦੀ। ਹਸਪੀਟਲ ਜਾਊਗਾ, ਉਹ ਕਹਿਣਗੇ ਓਹੋ ਹੋ ਹੋ, ਲੀਵਰ ਖਰਾਬ ਹੋ ਗਿਆ, ਜਦ ਕਿ ਉਹ ਟੈਂਪਰੇਰੀ ਫੂਡ ਪੁਆਇਜ਼ਨ ਨਾਲ ਇੱਕ ਪ੍ਰੋਬਲਮ ਆਈ ਆ।
ਨਹੀਂ, ਸਰੀਰ ਟੁੱਟਣ ਦੀ ਤਾਂ ਬਹੁਤ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ।
ਸੁੱਜ ਜਾਂਦਾ ਲੀਵਰ, ਬੰਦੇ ਨੂੰ ਜਕੜਨ ਹੋ ਜਾਂਦੀ ਆ, ਸਰੀਰ 'ਚ ਜਾਨ ਨਹੀਂ ਰਹਿੰਦੀ, ਕੁਝ ਖਾਣ ਨੂੰ ਮਨ ਨਹੀਂ ਕਰਦਾ, ਖਾਧਾ ਨਹੀਂ ਜਾਂਦਾ। ਆਮ ਕੀ ਕਰਦੇ ਨੇ ਘਰਾਂ 'ਚ ਵੀ ਬਿਮਾਰ ਹੋਇਆ, ਥੋੜ੍ਹੀ ਤਾਕਤ ਮਿਲੂ, ਲੈ ਦੁੱਧ ਪੀ ਲਾ, ਹਲਦੀ ਪਾ ਕੇ ਪੀ ਲਾ। ਮਤਲਬ ਬੰਦਾ ਊਂ ਤਾਂ ਠੀਕ ਹੋ ਜਾਊਗਾ, ਕੰਮ ਕਰਨ ਲੱਗ ਜਾਊਗਾ 10 5 7 ਦਿਨ 'ਚ, ਪਰ ਉਹ ਤਾਬ ਨਹੀਂ ਆਉਂਦਾ 2-3 ਸਾਲ। ਜਦੋਂ ਤੁਹਾਨੂੰ ਬੈਕਟੀਰੀਆ ਹੋ ਗਿਆ, ਅੰਦਰ ਫੂਡ ਪੁਆਇਜ਼ਨ ਹੋ ਗਈ, ਤਾਂ ਤੁਹਾਨੂੰ ਲਿਵਰ ਦਾ ਵੀ ਧਿਆਨ ਰੱਖਣਾ ਪਊਗਾ, ਨਾਲ ਉਹ ਔਸ਼ਧੀ ਲੈਣੀ ਪਊਗੀ ਜਿਹੜੀ ਤੁਹਾਡੇ ਲਿਵਰ ਨੂੰ ਹੀਲ ਵੀ ਕਰੇ।
ਜੀ, ਜਿਵੇਂ ਬਰਸਾਤਾਂ ਦਾ ਚੱਲ ਰਿਹਾ ਮੌਸਮ ਤੇ ਇਹਦੇ 'ਚ ਨਾ ਆਮ ਇਹ ਮਰੀਜ਼ਾਂ ਨੂੰ ਇਹ ਮਹਿਸੂਸ ਹੁੰਦਾ ਵੀ ਯਾਰ ਸਰੀਰ ਥੱਕਿਆ ਥੱਕਿਆ, ਟੁੱਟਿਆ ਟੁੱਟਿਆ ਰਹਿੰਦਾ ਜਾਂ ਮਾਸਪੇਸ਼ੀਆਂ 'ਚ ਦਰਦ।
ਜੀ,
ਸਭ ਤੋਂ ਵੱਡੀ ਗੱਲ ਹੈ ਜਿਹੜੀ ਪੇਟ ਦੀ ਬੜੀ ਇਨਫੈਕਸ਼ਨ ਹੁੰਦੀ ਆ।
ਹਾਂ, ਪੇਟ
ਪੇਟ 'ਚ ਬਹੁਤ ਇਨਫੈਕਸ਼ਨ ਹੋਣ ਕਾਰਨ ਕਈਆਂ ਨੂੰ ਬੁਖਾਰ ਵੀ ਮਹਿਸੂਸ ਹੁੰਦਾ ਤੇ ਬੁਖਾਰ ਹੋ ਵੀ ਜਾਂਦਾ।
ਜੀ ਹੂੰ ਹੂੰ ਹੂੰ
ਹੋਰ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ। ਮੌਸਮ ਦਾ ਜਾਂ ਪਾਣੀ ਬਦਲਦਾ ਜਾਂ ਕਾਰਨ ਕੀ ਨੇ?
ਆਚਾਰਿਆ ਜੀ, ਇਹ ਪਾਣੀ ਦਾ ਵੀ ਹੈਗਾ, ਮੌਸਮ ਦਾ ਵੀ ਹੈਗਾ। ਸਭ ਤੋਂ ਵੱਡੀ ਗੱਲ ਆ ਜਿਹੜੀ ਉਹ ਨਾ ਫੂਡ ਪੁਆਇਜ਼ਨ ਹੋ ਜਾਂਦੀ ਆ।
ਅੱਛਾ, ਫੂਡ ਪੁਆਇਜ਼ਨ।
ਹਾਂ, ਫੂਡ ਪੁਆਇਜ਼ਨ ਆ। ਹੁਣ ਤੁਸੀਂ ਦੇਖੋ, ਕਈ ਲੋਕਾਂ ਨੂੰ ਨਾ ਹਫਤਾ ਹਫਤਾ ਬੁਖਾਰ ਨਹੀਂ ਉਤਰਦਾ।
ਹਾਂ, ਬਿਲਕੁਲ ਨਹੀਂ।
ਤੇ ਕਈ ਵਾਰ ਤੇਜ਼ ਬੁਖਾਰ ਹੋ ਜਾਂਦਾ, ਸਰੀਰ ਡਾਊਨ ਹੋ ਜਾਂਦਾ, ਜਾਂ ਫਿਰ ਬੁਖਾਰ ਠੀਕ ਹੋਣ ਤੋਂ ਬਾਅਦ ਬੰਦਾ ਊਂ ਨਹੀਂ ਲੋਟ ਆਉਂਦਾ, CRP ਵੱਧ ਜਾਂਦੀ ਆ ਦੇਖੋ ਇਹ 'ਚ, ESR ਵੱਧ ਜਾਂਦਾ।
ਹੂੰ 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 ਹਾਂ,
ਕਈ ਵਾਰ TLC DLC ਆਮ ਆਪਾਂ ਚੈੱਕ ਕਰਵਾਉਂਦੇ ਆ ਵੀ ਚੱਲ CBC ਕਰਵਾ ਲਾ ਯਾਰ ਜੇ ਬੁਖਾਰ ਆ, ਤਾਂ ਉੱਥੇ ਕੋਈ ਇੰਨੀ ਖਾਸ ਪ੍ਰੋਬਲਮ ਨਹੀਂ ਆਉਂਦੀ, ਨਾ ਪਲੇਟਲੇਟ ਸੈੱਲ ਦੀ ਕੋਈ ਪ੍ਰੋਬਲਮ ਆਉਂਦੀ ਆ, ਦਾ TLC ਵੀ ਬਾਰਡਰ ਲਾਈਨ ਤੇ ਹੁੰਦੀ ਆ ਤਕਰੀਬਨ, ਕੋਈ ਜ਼ਿਆਦਾ ਨਹੀਂ ਡਿਸਟਰਬ ਹੁੰਦੀ।
ਹੂੰ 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 ਹੂੰ
ਪਰ ਜਿਹੜੇ ਅੰਦਰਲੇ ਇਫੈਕਟ ਨੇ, ਲਿਵਰ ਇਫੈਕਟ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਅੱਛਾ, LFT 'ਚ ਵੀ ਦਿੱਕਤ ਆਉਂਦੀ ਹੈ?
LFT 'ਚ ਕਈ ਵਾਰ ਦਿੱਕਤ ਆ ਜਾਂਦੀ ਹੈ, ਉਹ 'ਚ ਵੀ ਨਹੀਂ ਆਉਂਦੀ, ਖਾਸ ਕਰਕੇ CRP ਨੂੰ ਡਿਸਟਰਬ ਕਰ ਦਿੰਦੀ ਆ ਇਹ।
ਡਿਸਟਰਬ
ਬੰਦੇ ਨੂੰ ਜਕੜਨ ਹੋ ਜਾਂਦੀ ਆ, ਸਰੀਰ 'ਚ ਜਾਨ ਨਹੀਂ ਰਹਿੰਦੀ, ਕੁਝ ਖਾਣ ਨੂੰ ਮਨ ਨਹੀਂ ਕਰਦਾ, ਖਾਧਾ ਨਹੀਂ ਜਾਂਦਾ।
ਨਹੀਂ, ਸਰੀਰ ਟੁੱਟਣ ਦੀ ਤਾਂ ਬਹੁਤ ਦਿੱਕਤ ਆ ਰਹੀ ਹੈ।
ਹਾਂ, ਸਰੀਰ ਬਹੁਤ ਟੁੱਟਦਾ, ਬੰਦਾ ਸੋਚਦਾ ਵੀ ਯਾਰ ਪਤਾ ਨਹੀਂ ਕੀ ਹੋ ਗਿਆ ਮੈਨੂੰ।
ਹੂੰ ਹੂੰ
ਉਹ ਫਿਰ ਉਹ ਕਹਿੰਦੇ ਨੇ ਜੀ ਵੀ ਤੁਹਾਨੂੰ ਐ ਹੋ ਗਿਆ, ਇਨਫੈਕਸ਼ਨ ਹੋ ਗਈ, ਇਨਫੈਕਸ਼ਨ ਦੇ ਇਰਦ ਗਿਰਦ ਘੁੰਮੀ ਜਾਂਦੇ ਨੇ।
ਹੂੰ
ਇੱਥੇ ਜਿਹੜਾ ਸਭ ਤੋਂ ਵੱਡਾ ਕੰਟੈਂਟ ਆ ਵੀ ਫੂਡ ਪੁਆਇਜ਼ਨ ਹੋਈ ਆ, ਖਾਣ ਨਾਲ ਪ੍ਰੋਬਲਮ ਆਈ ਆ, ਤਾਂ ਖਾਣੇ ਨੂੰ ਸੁਧਾਰਨਾ ਪਊਗਾ।
ਹੂੰ ਹੂੰ। ਅੱਛਾ, ਇਹ ਬਰਸਾਤਾਂ ਦੇ ਮੌਸਮ 'ਚ ਮਤਲਬ ਖਾਣੇ ਦਾ ਖਾਸ ਧਿਆਨ
ਖਾਸ ਧਿਆਨ ਰੱਖਣਾ ਪਊਗਾ। ਇੱਕ ਤਾਂ ਬਾਹਰ ਦਾ ਨਹੀਂ ਖਾਣਾ।
ਅੱਛਾ, ਬਿਲਕੁਲ ਨਹੀਂ ਖਾਣਾ ਬਾਹਰ ਦਾ।
ਦੇਖੋ, ਫੰਗਸ ਹੁੰਦੀ ਆ, ਹੋਰ ਹੁੰਦਾ, ਗੰਦ ਮੰਦ ਸੁਆਹ ਖੇ ਜਿੰਨਾ ਹੁੰਦਾ, ਉਹ ਸਾਨੂੰ ਕਲੈਕਟ ਹੋ ਕੇ ਮਿਲ ਜਾਂਦਾ।
ਹੂੰ ਹੂੰ
ਕਈ ਵਾਰ ਹੱਥ ਨਹੀਂ ਸਾਫ਼, ਪਸੀਨਾ ਆਇਆ ਵਾ, ਜਿਵੇਂ ਖਾਸ ਕਰਕੇ ਸਾਉਣ ਭਾਦੋ ਚ ਤਾਂ ਖਾਸ ਕਰਕੇ ਹਾਂ, ਪਸੀਨਾ ਆਉਂਦਾ, ਉਹੀ ਹੱਥ ਹੁੱਥ ਲੱਗੀ ਜਾਂਦੇ ਨੇ, ਉਹ ਇੱਕ ਦੂਜੇ ਤੋਂ ਇਨਫੈਕਸ਼ਨ ਫੈਲਦੀ ਆ।
ਪਸੀਨਾ ਬਹੁਤ ਆਉਂਦਾ। ਲੱਗੀ ਜਾਂਦੇ ਨੇ, ਹਾਂ। ਮੈਂ ਜੀ ਪਿੱਛੇ ਤਾਂ ਜਲੰਧਰ ਦੇ ਵਿੱਚ ਨਾ ਬੈਨ ਕੀਤੇ ਨੇ ਗੋਲ ਗੱਪੇ।
ਹਾਂ, ਉਹ ਕਾਰਨ ਇਹੀ ਹੈ ਜੀ, ਕਰੂਗਾ ਕੀ?
ਹੂੰ ਹੂੰ ਹੂੰ
ਹੈਜਾ ਹੋ ਜਾਂਦਾ ਗੋਲਗੱਪਿਆਂ ਨਾਲ। ਤੁਸੀਂ ਦੇਖਿਆ ਹੋਣਾ ਕਈ ਬੱਚੇ ਵੀ ਗੋਲਗੱਪੇ ਖਾਂਦੇ ਨੇ ਨਾ, ਪਤਾ ਹੀ ਨਹੀਂ ਲੱਗਦਾ ਵੀ ਕਾਰਨ ਕੀ ਆ। ਹੁਣ ਮੈਂ ਮਰੀਜ਼ ਨੂੰ ਕਈ ਵਾਰ ਆਮ ਜੇ ਮਤਲਬ SGOT, SGPT ਕਈਆਂ ਦੀ ਹਜ਼ਾਰ ਹਜ਼ਾਰ ਤੇ ਚਲੀ ਜਾਂਦੀ ਆ ਬੱਚਿਆਂ ਦੀ। ਬੰਦਾ ਸੋਚਦਾ ਵੀ ਯਾਰ, ਤੇ ਉੱਥੇ ਹਸਪੀਟਲ ਜਾਊਗਾ, ਉਹ ਕਹਿਣਗੇ ਓ ਹੋ ਹੋ ਹੋ, ਲੀਵਰ ਖਰਾਬ ਹੋ ਗਿਆ, ਜਦ ਕਿ ਉਹ ਟੈਂਪਰੇਰੀ ਫੂਡ ਪੁਆਇਜ਼ਨ ਨਾਲ ਇੱਕ ਪ੍ਰੋਬਲਮ ਆਈ।
ਅੱਛਾ, ਫੂਡ ਪੁਆਇਜ਼ਨ ਆ ਇਹ?
ਹਾਂ, ਉਹ ਵੀ ਫੂਡ ਪੁਆਇਜ਼ਨ ਆ। ਇਨਫਲਾ ਸੁੱਜ ਜਾਂਦਾ ਲੀਵਰ, ਕਿਉਂਕਿ ਅੰਦਰ ਕੋਈ ਇਦਾਂ ਦੇ ਜ਼ਹਿਰੀ ਤੱਤ ਚਲੇ ਗਏ ਜਿਹੜਾ ਲੀਵਰ ਨੂੰ ਟੌਕਸਿਨ ਚਲਾ ਗਿਆ ਅੰਦਰ।
ਹੂੰ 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 ਅੱਛਾ, ਕੀ ਇਹਤਿਆਤ ਰੱਖਣੇ ਨੇ ਤੇ ਕੀ ਇਹਦਾ ਹੱਲ ਹੈ?
ਇਹਤਿਆਤ ਦੇਖੋ, ਸਭ ਤੋਂ ਜਿਹੜਾ ਪ੍ਰਾਇਮਰੀ ਇਹਤਿਆਤ ਆ, ਉਹ ਤਾਂ ਤੁਸੀਂ ਨੇ ਜਿਹੜਾ ਖਾਣਾ ਆ ਉਹਨੂੰ ਰੋਕ ਦੇਣਾ ਇਮੀਡੀਏਟਲੀ। ਇੱਕ ਦਿਨ ਦਾ ਸਮਝ ਲਓ ਫਾਸਟ ਵਾਂਗ ਜੇ ਲੈਣਾ ਵੀ ਆ, ਜਿਵੇਂ ਚਨੇ ਦੀ ਦਾਲ ਆ, ਉਹਦਾ ਪਾਣੀ, ਮਤਲਬ ਡਾਈਟ ਬਿਲਕੁਲ ਘੱਟ। ਆਮ ਕੀ ਹੁੰਦਾ, ਜੇ ਬਿਮਾਰ ਹੋ ਜਾਵੇ ਬੱਚਾ ਜਾਂ ਕੋਈ ਹੋਰ, ਉਹਨੂੰ ਖਾਣ ਤੇ ਜ਼ੋਰ ਦੇਈ ਜਾਣਗੇ ਵੀ ਤੂੰ ਖਾਂਦਾ ਨਹੀਂ, ਠੀਕ ਕਿਵੇਂ ਹੋਏਗਾ?
ਹੂੰ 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 ਹੂੰ।
ਰੋਟੀ ਖਾਣੀ ਜ਼ਰੂਰੀ ਆ, ਤੈਨੂੰ ਗਰਮੀ ਪੈ ਜਾਊਗੀ। ਉਹ ਧੱਕਾ ਹੋਈ ਜਾਂਦਾ। ਹੁਣ ਕੋਈ ਬੰਦਾ ਬਿਮਾਰ ਹੋ ਜਾਵੇ, ਢਿੱਲਾ ਹੋ ਜਾਵੇ, ਉਹਨੂੰ ਛੁੱਟੀ ਲੈਣੀ ਪਊਗੀ ਨਾ।
ਹੂੰ ਹੂੰ
ਤੁਹਾਡੇ ਅੰਦਰ ਲਿਵਰ ਬਿਮਾਰ ਆ, ਉਹਨੂੰ ਛੁੱਟੀ ਤਾਂ ਦਓਗੇ ਤੁਸੀਂ, ਰੈਸਟ ਤਾਂ ਦਓਗੇ, ਤਾਂ ਹੀ ਉਹਨੂੰ ਆਰਾਮ ਆਊਗਾ।
rest ਦੇਣੀ ਪਊ।
ਜੇ ਧੱਕੇ ਨਾਲ ਉਹਨੂੰ ਠੂਸੀ ਜਾਓਗੇ ਵੀ ਆਹ ਵੀ ਖਾ ਲਾ, ਆਹ ਵੀ ਖਾ ਲਾ।
ਤਾਂ ਹੀ ਆਰਾਮ। ਮਤਲਬ ਕਹਿਣ ਦਾ ਭਾਵ ਵੀ ਜਿਹੜਾ ਖਾਣਾ ਬਹੁਤ ਲਿਮਟਿਡ।
ਲਿਮਟਿਡ ਤੋਂ ਵੀ ਘੱਟ ਜੀ।
Limited ਤੋਂ ਵੀ ਘੱਟ।
ਲਿਕੁਇਡ।
ਲਿਕੁਇਡ ਲੈਣਾ।
ਲਿਕੁਇਡ ਵੀ ਪ੍ਰਪੇਅਰ ਜਿਹੜਾ ਬੋਇਲਡ ਹੋਵੇ ਮਤਲਬ।
It means ਉਪਵਾਸ ਕਹਿ ਲਈਏ, ਫਾਸਟ।
ਉਪਵਾਸ ਵਾਂਗ, ਹਾਂਜੀ, ਜਾਂ ਖਿਚੜੀ, ਪਤਲੀ ਖਿਚੜੀ ਬਿਲਕੁਲ, ਜਿਹ ਚ ਚੌਲ ਘੱਟ ਹੋਣ, ਥੋੜੀ ਦਾਲ ਵੱਧ ਹੋਵੇ। ਇਹ ਹੁੰਦਾ 30-70 ਦੀ ਰੇਸ਼ੋ ਕਰਨੀ ਪੈਂਦੀ ਆ।
ਹੂੰ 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 ਅੱਛਾ, ਜੇ ਬਰਸਾਤ ਦੇ ਦਿਨਾਂ 'ਚ ਇਹ ਪ੍ਰੋਬਲਮ ਆ ਜਾਵੇ ਤਾਂ ਆਹ
ਆਹ ਚੀਜ਼ਾਂ ਕਰਨੀਆਂ ਪੈਣਗੀਆਂ ਤੁਹਾਨੂੰ। ਪਾਣੀ ਨੂੰ ਉਬਾਲ ਕੇ ਪੀਣਾ, ਸਿਪ ਸਿਪ ਕਰਕੇ ਪੀਣਾ, ਥੋੜਾ ਕਰਕੇ ਪੀਣਾ ਪਾਣੀ ਨੂੰ। ਫਲਾਂ ਤੋਂ ਗੁਰੇਜ਼ ਕਰਨਾ। ਹੁਣ ਆਮ ਕੀ ਹੁੰਦਾ, ਅਗਲਾ ਕਹਿੰਦਾ ਬਿਮਾਰ ਆ ਯਾਰ, ਤੂੰ ਫਰੂਟ ਖਾ ਦੱਬ ਕੇ। ਉਹ ਅੰਬ ਖਵਾਈ ਜਾਣਗੇ, ਕੇਲਾ ਖਵਾਈ ਜਾਣਗੇ, ਪਪੀਤਾ ਖਵਾਈ ਜਾਣਗੇ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਫਿਰ ਬਿਮਾਰੀ ਦਾ ਘਰ ਬਣਦੀਆਂ ਨੇ।
ਅੱਛਾ, ਖੀਰੇ ਤੇ ਖਾਸ ਕਰਕੇ ਮੈਂ ਕਹਿਣਾ ਚਾਹੂੰਗਾ ਵੈਦ ਜੀ, ਬਰਸਾਤ ਦੇ ਮੌਸਮਾਂ 'ਚ ਉਹ ਵੀ ਬਹੁਤ
ਦੇਖੋ, ਬਰਸਾਤ ਦੇ ਵਿੱਚ ਤੁਹਾਨੂੰ ਸੈਲਡ ਖਾਣਾ ਬੰਦ ਕਰਨਾ ਪਊ। ਡੈਰੀ ਪ੍ਰੋਡਕਟ ਲਓ, ਜਿਹੜਾ ਆਪਾਂ ਵਿਸਰ ਗਿਆ ਸੀਗਾ, ਡੈਰੀ ਪ੍ਰੋਡਕਟ, ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ। ਆਮ ਕੀ ਕਰਦੇ ਨੇ ਘਰਾਂ 'ਚ ਵੀ ਬਿਮਾਰ ਹੋਇਆ, ਥੋੜੀ ਤਾਕਤ ਮਿਲੂ, ਲੈ ਦੁੱਧ ਪੀ ਲਾ, ਹਲਦੀ ਪਾ ਕੇ ਪੀ ਲਾ। ਇੰਨਾ ਅਸੀਂ ਸਿਹਤ ਦਾ ਸੱਤਿਆਨਾਸ਼ ਕਰਦੇ ਹਾਂ। ਮਤਲਬ ਬੰਦਾ ਊਂ ਤਾਂ ਠੀਕ ਹੋ ਜਾਊਗਾ, ਕੰਮ ਕਰਨ ਲੱਗ ਜਾਊਗਾ 10 5 7 ਦਿਨ 'ਚ, ਪਰ ਉਹ ਤਾਬ ਨਹੀਂ ਆਉਂਦਾ 2-3 ਸਾਲ।
ਹੂੰ ਹੂੰ ਹੂੰ
ਅੰਦਰ ਪ੍ਰੋਬਲਮ ਆ ਗਈ ਕਿਸੇ ਉਹਦੇ 'ਚ, ਫੰਕਸ਼ਨ 'ਚ, ਲਿਵਰ 'ਚ ਪ੍ਰੋਬਲਮ ਆ ਗਈ ਫਰਜ਼ ਕਰ ਲਓ, ਤਾਂ ਉਹਨੂੰ ਸਹੀ ਸਹਾਇਤਾ ਨਾ ਦੇਣ ਦੀ ਬਜਾਏ ਉਹਦੇ ਤੇ ਬੋਝ ਪਾਤਾ।
ਬੋਝ ਪਾਤਾ, ਖਾਣ ਪੀਣ ਦਾ ਬੋਝ।
ਖਾਣ ਪੀਣ ਦਾ ਬੋਝ ਪਾਤਾ।
ਇਹ ਉਪਵਾਸ ਇੱਕ ਦਿਨ ਬਹੁਤ ਆ?
ਇੱਕ ਦਿਨ ਨਹੀਂ ਜੀ, ਇਹ ਹਫਤਾ ਕਰਨਾ ਪਊਗਾ ਕੰਮ ਜੇ ਤੁਸੀਂ ਫੂਡ ਪੁਆਇਜ਼ਨ ਨੂੰ ਸਹੀ ਕਰਨਾ ਆ। ਔਰ ਹਫਤੇ 'ਚ ਬੰਦਾ ਠੀਕ ਹੋ ਜੂ।
ਅੱਛਾ, ਮਤਲਬ ਜਿਵੇਂ ਖਿਚੜੀ, ਨਾਰਮਲ ਖਾਣਾ ਤਾਂ ਖਾਵੇ ਨਾ?
ਹਾਂ, ਖਿਚੜੀ ਖਾ ਸਕਦਾ, ਜੌਂ ਦਾ ਦਲੀਆ ਖਾ ਸਕਦਾ, ਘੀਆ, ਪੇਠਾ, ਟਿੰਡੋ, ਤੋਰੀ ਇਹ ਵੀ ਸਾਫ਼ ਹੋਣ, ਮਤਲਬ ਦੇਖ ਕੇ ਹੈ ਨਾ, ਉਹਨਾਂ ਨੂੰ ਵੀ ਉਬਾਲ ਕੇ, ਮਸਾਲੇ ਮਿਰਚ ਮਸਾਲੇ ਘੱਟ ਕਰ ਸਕਦੇ ਹਾਂ। ਅੰਨ ਤੋਂ ਗੁਰੇਜ਼ ਕਰਨਾ ਚਾਹੀਦਾ।
ਅੱਛਾ, ਰੋਟੀ ਤੋਂ ਗੁਰੇਜ਼ ਕਰਨਾ।
ਰੋਟੀ ਤੋਂ ਹਾਂ, ਪਾਊਡਰ ਨੂੰ ਪਕਾ ਕੇ ਜਿਹੜੇ ਬਣੇ ਹੋਏ ਪਦਾਰਥ ਨੇ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਸੀ ਆਯੁਰਵੇਦ ਕੀ ਕਹਿੰਦਾ ਇਹਦੇ ਬਾਰੇ?
ਦੇਖੋ, ਜਦੋਂ ਤੁਹਾਨੂੰ ਬੈਕਟੀਰੀਆ ਹੋ ਗਿਆ, ਅੰਦਰ ਫੂਡ ਪੁਆਇਜ਼ਨ ਹੋ ਗਈ, ਤਾਂ ਤੁਹਾਨੂੰ ਲਿਵਰ ਦਾ ਵੀ ਧਿਆਨ ਰੱਖਣਾ ਪਊਗਾ, ਨਾਲ ਉਹ ਔਸ਼ਧੀ ਲੈਣੀ ਪਊਗੀ ਜਿਹੜੀ ਤੁਹਾਡੇ ਲਿਵਰ ਨੂੰ ਹੀਲ ਵੀ ਕਰੇ।
ਅੱਛਾ।
ਤੇ ਉਸ ਬੈਕਟੀਰੀਆ ਨੂੰ ਖਤਮ ਵੀ ਕਰੇ। ਹੁਣ ਦੇਖੋ ਇੱਥੇ ਕਿੰਨੀ ਵਧੀਆ ਆਯੁਰਵੇਦ ਦੀ ਔਸ਼ਧੀ ਆ, ਮਹਾਸੁਦਰਸ਼ਨ ਚੂਰਨ।
ਅੱਛਾ, ਮਹਾਸੁਦਰਸ਼ਨ ਚੂਰਨ।
ਹਾਂ, ਇੱਕ ਚਮਚ ਲੈ ਕੇ ਪੂਰਾ ਇੱਕ ਚਮਚ ਦੇ ਦਿਓ। ਜੇ ਵਿਅਸਕ ਆ, ਪੂਰਾ ਅਡਲਟ ਵਿਅਕਤੀ 18 ਸਾਲ ਤੋਂ ਉੱਪਰ ਆ, ਤਾਂ ਇੱਕ ਚਮਚ ਪੂਰਾ ਭਰ ਕੇ ਗਰਮ ਪਾਣੀ ਨਾਲ ਦੇ ਦਿਓ। ਉਹਨੂੰ ਕਹਿ ਵੀ ਲੈ ਵੀ ਹੁਣ ਤੂੰ ਕੱਪੜਾ ਲੈ ਕੇ ਪੈ ਜਾ, ਕੂਲਰ ਏਸੀ ਪੱਖਾ ਬੰਦ ਕਰ ਦਿਓ, ਉਹਨੂੰ ਪਸੀਨਾ ਆ ਜਾਣਾ, ਅੰਦਰੋਂ ਸਾਰੀ ਬੇਸ਼ਾ ਜਿਹੜੀ ਬਾਹਰ ਨਿਕਲ ਜਾਣੀ ਹੈ ਪਸੀਨੇ ਦੇ।
ਅੱਛਾ, ਪਸੀਨੇ ਦੇ ਜ਼ਰੀਏ ਸਾਰੀ ਵਿਸ਼ ਬਾਹਰ ਨਿਕਲ ਜੂ, ਜਿਹੜੇ ਜ਼ਹਿਰੀ ਤੱਤ ਅੰਦਰ ਨੇ
ਉਹ ਠੀਕ ਹੋ ਜੂ। ਨਾਲ ਉਹਨੂੰ ਦੇਣਾ ਪਊਗਾ ਕੋਈ ਲਿਵਰ ਨੂੰ ਸਾਂਭਣ ਵਾਲੀ ਚੀਜ਼, ਜਿਵੇਂ ਆਲੂ ਬੁਖਾਰਾ ਭਿਉਂ ਕੇ ਦੇ ਦਿਓ। ਸੁੱਕਾ ਆਲੂ ਬੁਖਾਰਾ ਦੇਣਾ ਇਹਦੇ 'ਚ, ਤਾਜ਼ਾ ਨਹੀਂ ਦੇਣਾ।
ਤਾਜ਼ਾ ਨਹੀਂ ਦੇਣਾ।
ਸੁੱਕਾ ਆਲੂ ਬੁਖਾਰਾ ਭਿਓ ਦਿਓ, ਮੁਨੱਕਾ ਥੋੜ੍ਹਾ ਜਿਹਾ ਉਹ ਭਿਉਂ ਕੇ ਦੇ ਦਿਓ। ਇਮਲੀ ਨਹੀਂ ਦੇਣੀ ਇਹਦੇ 'ਚ, ਦੇਖੋ ਖਾਸ ਧਿਆਨ ਰੱਖਣਾ। ਆਮ ਲੋਕ ਕੀ ਕਰਦੇ ਨੇ, ਆਲੂ ਬੁਖਾਰਾ ਤੇ ਇਮਲੀ ਭਿਉਂ ਭਿਉਂ ਕੇ ਦੇਣੀ ਸ਼ੁਰੂ ਕਰ ਦਿੰਦੇ ਨੇ। ਉਹਦੇ ਨਾਲ ਲਿਵਰ ਨੂੰ ਥੋੜ੍ਹੀ ਬਹੁਤੀ ਹੀਲਿੰਗ ਮਿਲ ਜਾਂਦੀ ਆ, ਪਰ ਜਿਹੜੇ ਅੰਦਰ ਬੈਕਟੀਰੀਆ ਜਾਂ ਹੋਰ ਉਹ ਚੀਜ਼ਾਂ ਵਧਣੀਆਂ ਸ਼ੁਰੂ ਹੋ ਜਾਂਦੀਆਂ। ਸੋ ਇਸ ਕਰਕੇ ਸਾਨੂੰ ਪੂਰਾ ਇਸ ਚੀਜ਼ ਦਾ ਧਿਆਨ ਰੱਖਣਾ ਪਊਗਾ। ਗੁਦੰਤੀ ਭਸਮਾ ਜਿਹੜੀ ਉਹ ਇਹਦੇ 'ਚ ਵਧੀਆ ਕੰਮ ਕਰਦੀ ਆ, ਬਸੰਤ ਮਾਲਤੀ ਰਾਸਾ।
ਇਹ 'ਚ ਬਾਤ ਪਿੱਤ ਕਫ ਚੋਂ ਕੀ ਵੱਧ ਜਾਂਦਾ, ਇਹ ਆਪਾਂ ਇਹਨੂੰ ਨੇੜੇ
ਇਹਦੇ 'ਚ ਦੇਖੋ ਕਫ ਵਾਜੂ, ਪਿੱਤ ਵਾਜੂਗੀ, ਕਿਉਂਕਿ ਬੁਖਾਰ ਵੀ ਹੋ ਰਿਹਾ, ਬੰਦੇ ਦੇ ਅੰਦਰ ਬੈਕਟੀਰੀਆ ਵੀ, ਪਿੱਤ ਨੇ ਡਿਸਟਰਬ ਹੋ ਜਾਣ, ਯਾਨੀ ਤ੍ਰਿਦੋਸ਼ ਹੋ ਜਾਂਦਾ ਇਹ। ਤਿੰਨੇ ਦੋਸ਼ ਡਿਸਟਰਬ ਹੋ ਜਾਂਦੇ ਨੇ, ਸ਼ੁਰੂ ਹੋ ਜਾਂਦਾ ਜਦੋਂ ਸਾਡੀ ਪੇਟ ਦੀ ਇਨਫਲੇਮੇਸ਼ਨ ਆ ਗਈ ਉਹ। ਤਿੰਨੇ ਦੋਸ਼ਾਂ ਨੂੰ ਮਹਾਸੁਦਰਸ਼ਨ ਚੂਰਨ ਤਾਂ ਹੀ ਆ 52 ਆਈਟਮਾਂ ਪੈਂਦੀਆਂ ਨੇ ਇਹਦੇ ਵਿੱਚ।
ਅੱਛਾ, 52 ਇਨਗਰੀਡੀਐਂਟਸ ਨੇ।
ਹਾਂ, ਮੇਨ ਇਹਦੇ ਚ ਇਨਗਰੀਡੀਐਂਟ ਹੈ ਚਰਾਇਤਾ। ਹੁਣ ਚਰਾਇਤਾ ਕੌੜਾ ਹੁੰਦਾ, ਕਈ ਅਣਜਾਣ ਲੋਕ ਦੱਸੀ ਜਾਣਗੇ ਵੀ ਚਰਾਇਤਾ ਪੀਓ ਜੀ ਤੁਹਾਡਾ ਬੀਪੀ ਠੀਕ ਰਹੂਗਾ। ਪਤਾ ਨਹੀਂ ਨਾ ਹੈਗਾ, ਪੜ੍ਹਿਆ ਨਹੀਂਗਾ, ਨਹੀਂ ਹੈਗਾ।
ਗਿਆਨ
ਜਾਂ ਕਹਿਣਗੇ ਕੌੜਾ ਵੀ ਤੁਸੀਂ ਸ਼ੂਗਰ ਵਾਸਤੇ ਵੀ ਰਾਤ ਨੂੰ ਭਿਉਂ ਦਿਓ, ਐਂ ਕਰ ਲਓ, ਵਾਹ ਕਰ ਲਓ। ਚਰਾਇਤਾ ਜਿਹੜਾ ਹੈਗਾ ਆ ਸਿਰਫ ਜਵਰਾਂ ਦੇ ਵਿੱਚ ਕੰਮ ਆਉਂਦਾ। ਉਹ ਦੇਖੋ ਔਸ਼ਧੀਆਂ ਨੇ, ਪ੍ਰਕਿਰਤੀ ਆ, ਬਹੁਤ ਚੀਜ਼ਾਂ ਨੂੰ ਹੀਲ ਕਰਦਾ ਚਰਾਇਤਾ। ਪਰ ਹੁਣ ਸਾਨੂੰ ਪਤਾ ਨਾ ਵੀ ਅਸੀਂ ਨੇ ਯਾਰ ਆਹ ਕੰਮ ਇੱਥੇ ਚੀਜ਼ ਨੇ ਜਿਹੜੀ ਨੇ ਸਿੱਧੇ ਤੌਰ ਤੇ ਦੇਣਾ, ਉੱਥੇ ਲੈਣਾ ਵਾਜਬ ਆ ਨਾ। ਜਾਂ ਕਿ ਅਸੀਂ ਹੁਣ ਸ਼ੂਗਰ ਵਾਸਤੇ ਚਰਾਇਤਾ ਦੇਈ ਜਾਈਏ, ਉਹਨੇ ਕੀ ਕਰਨਾ ਹੈ?
ਬਲਕਿ ਆਯੁਰਵੇਦ 'ਚ ਜਿਹੜਾ ਤੁਸੀਂ ਬੈਕਟੀਰੀਆ ਦੱਸਿਆ ਇਹਦਾ ਸੰਪੂਰਨ ਤੌਰ ਤੇ ਇਲਾਜ।
ਹਾਂਜੀ, ਇਹ ਚੀਜ਼ ਇਹ ਔਸ਼ਧੀਆਂ ਨਾਲ,
ਤੇ ਇਹ ਇਹਤਿਆਤ ਰੱਖਣ ਲੋਕ ਤਾਂ ਜਲਦੀ ਆਰਾਮ ਮਿਲ ਜੂਗਾ। ਲਈਏ ਅੱਗੇ ਜੀ, ਧੰਨਵਾਦ ਜੀ।